ਅੱਜ ਮਲੌਦ ਮੰਡੀ ਦੇ ਵਿੱਚ ਅਸੀਂ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਿਉੜਾ ਸਾਹਿਬ ਦੇ ਨਾਲ ਅਸੀਂ ਪਹੁੰਚੇ ਹਾਂ ਤੇ ਸਮੁੱਚੇ ਅਧਿਕਾਰੀਆਂ ਦੇ ਨਾਲ ਮਿਲ ਕੇ ਬੈਠਕ ਕੀਤੀ ਆ। ਜੋ ਇੱਥੇ ਕਣਕ ਦੀ ਆਮਦ ਹੋਈ ਆ, ਉਹਦਾ ਅੱਜ ਰੇਟ ਲੱਗਿਆ ਵਾ। ਅੱਜ ਤੋਂ ਅਸੀਂ ਮੰਡੀ ਸ਼ੁਰੂ ਕਰਨ ਲੱਗੇ ਆ। ਸਾਰੇ ਜਿਹੜੇ ਪ੍ਰਬੰਧ ਨੇ, ਉਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਾਰੇ ਪ੍ਰਬੰਧ ਮੰਡੀ ਦੇ ਕੰਪਲੀਟ ਕਰ ਦਿੱਤੇ ਗਏ ਆ। ਬਾਰਦਾਨੇ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ। ਕਿਸੇ ਕਿਸਮ ਦੀ ਵੀ ਇੱਥੇ ਪੀਣ ਵਾਲੇ ਪਾਣੀ ਦਾ ਪੁਖਤਾ ਪ੍ਰਬੰਧ ਆ। ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ, ਉਹ ਅਸੀਂ ਕੀਤੇ ਗਏ ਆ। ਤੇ ਜਿਹੜੇ ਸਾਡੇ ਸਤਿਕਾਰਯੋਗ ਕਿਸਾਨ ਵੀਰ ਇੱਥੇ ਕਣਕ ਲੈ ਕੇ ਆਉਣਗੇ, 72 ਘੰਟਿਆਂ ਦੇ ਵਿੱਚ ਉਹਨਾਂ ਨੂੰ ਅਦਾਇਗੀ ਦਿੱਤੀ ਜਾਊਗੀ। ਤੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੀ ਕਣਕ ਆ, ਉਹ ਸੁੱਕੀ ਲੈ ਕੇ ਆਉਣ, ਤਾਂ ਕਿ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸਾਰੇ ਕਿਸਾਨ ਭਾਈਆਂ ਨੂੰ ਲੱਖ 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 ਮੁਬਾਰਕਾਂ, ਕਿਉਂਕਿ ਇਸ ਵਾਰ ਜਿਹੜੀ ਫਸਲ ਆ, ਪਰਮਾਤਮਾ ਦੀ ਕਿਰਪਾ ਦੇ ਨਾਲ, ਉਹਦੀ ਰਹਿਮਤ ਦੇ ਨਾਲ ਬਹੁਤ ਸੋਹਣੀ ਫਸਲ ਆਈ ਆ, ਕਣਕ ਦੀ ਜਿਹੜੀ ਫਸਲ ਆ। ਤੇ ਸਾਰੇ ਕਿਸਾਨ ਭਾਈਆਂ ਨੂੰ ਬਹੁਤ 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 ਮੁਬਾਰਕਾਂ। ਇੱਕ ਇੱਕ ਦਾਣਾ ਜਿਹੜਾ ਉਹ ਮੰਡੀ ਦੇ ਵਿੱਚੋਂ ਚੁੱਕਿਆ ਜਾਊਗਾ ਤੇ ਕਿਸੇ ਨੂੰ ਵੀ ਕਿਸੇ ਕਿਸਮ ਦੀ ਵੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ। ਤੇ ਇੱਥੇ ਜਿਹੜੀ 24 ਘੰਟੇ ਜਿਹੜੀ ਨਿਗਰਾਨੀ ਆ, ਸਾਡੇ ਸਤਿਕਾਰਯੋਗ ਚੇਅਰਮੈਨ ਕਰਨ ਸਿਉੜਾ ਜੀ ਇਹ ਸਾਰੇ ਕਾਸੇ ਦੀ ਮੰਡੀ ਦੀ ਨਿਗਰਾਨੀ ਕਰਨਗੇ। ਕੋਈ ਵੀ ਇਹਨਾਂ ਨੂੰ ਇੱਥੇ ਦਿੱਕਤ ਆਉਂਦੀ ਆ, ਅਧਿਕਾਰੀਆਂ ਦੇ ਨਾਲ ਤੁਰੰਤ ਸੰਪਰਕ ਕਰਕੇ ਮਸਲੇ ਨੂੰ ਹੱਲ ਕਰਾਇਆ ਜਾਊਗਾ। ਸਾਰੀ ਸੰਗਤ ਨੂੰ ਇੱਕ ਵਾਰ ਫੇਰ ਵਧਾਈਆਂ।